ਸ਼੍ਰੀ ਅਕਾਲ ਜੀ ਸਾਰਿਆਂ ਨੂੰ, ManrajSidhuvlog ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਦਿਨ ਹੋ ਗਿਆ ਸੋਮਵਾਰ ਦਾ, ਟਾਈਮ ਇੱਥੇ 11 ਵਜੇ ਦਾ ਹੋ ਗਿਆ ਤੇ ਆਪਾਂ ਸਾਰੇ ਕੰਮ ਨਿਬੇੜ ਕੇ ਇੱਕ ਵਲੌਗ the we and ਕਰ ਲਿਆ, ਦੂਸਰਾ ਵਲੌਗ ਸ਼ੁਰੂ ਕਰ ਲਿਆ ਜੀ। ਤੇ ਹੁਣ ਆਪਾਂ ਤਿਆਰ ਹੋਏ ਸੀਗੇ ਮੰਡੀ ਜਾਣ ਵਾਸਤੇ, ਕੁਝ ਕੰਮ ਕਾਜ ਕਰਨੇ ਸੀਗੇ, ਕੁਝ ਸਮਾਨ ਲੈ ਕੇ ਆਉਣਾ ਸੀਗਾ ਜੀ। ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ, ਜਿਹੜਾ ਵੀ ਸਮਾਨ ਤੁਹਾਡੇ ਨਾਲ ਸ਼ਾਪਿੰਗ ਕਰਾਂਗੇ, ਤੁਹਾਡੇ ਨਾਲ ਕਰਾਂਗੇ ਸ਼ੇਅਰ ਜੀ। ਤੇ ਪੂਰਾ ਵਲੌਗ ਜ਼ਰੂਰ ਦੇਖਣਾ ਜੀ, ਦੇਖਣ ਤੋਂ ਬਾਅਦ ਲਾਈਕ ਸ਼ੇਅਰ ਕਰਨਾ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੀ ਤਿਆਰ ਹੋ ਕੇ ਆਪਾਂ ਜਾਣ ਲੱਗੇ ਸੀਗੇ ਤੇ ਆ ਗਿਆ ਚਾਹ ਦਾ ਆਰਡਰ, ਕਿਉਂਕਿ ਡੈਡੀ ਜੀ ਹੁਣੀ ਅੱਜ ਧਰਨੇ ਤੇ ਜਾ ਰਹੇ ਆ। ਰਾਜਿੰਦਰ ਹੁਣੀ ਕੱਲ੍ਹ ਜਾ ਆਏ ਸੀਗੇ ਤੇ ਅੱਜ ਜਿਵੇਂ ਬਾਬਾ ਜੀ ਨੇ ਅਨਾਉਂਸਮੈਂਟ ਕੀਤੀ ਸੀਗੀ ਵੀ ਹਰ ਘਰ ਦਾ ਵੀ ਆਦਮੀ ਜਿਹੜਾ ਪਹੁੰਚੇ ਉੱਥੇ, ਤੇ ਇਸ ਕਰਕੇ ਅੱਜ ਡੈਡੀ ਜੀ ਹੁਣੀ ਜਾ ਰਹੇ ਆ ਤੇ ਹੁਣ ਚਾਹ ਪੀ ਕੇ ਫਿਰ ਜਾਣਗੇ। ਤੇ ਆਪਾਂ ਨੂੰ ਵੀ ਥੋੜ੍ਹਾ ਟਾਈਮ ਰੁਕਣਾ ਪਿਆ, ਹੁਣ ਚਾਹ ਬਣਾ ਕੇ ਫਿਰ ਜਾਵਾਂਗੇ ਆਪਾਂ ਮੰਡੀ। ਇੱਧਰ ਹੁਣ ਖੇਤਾਂ ਦੇ ਵਿੱਚ ਰੌਣਕ ਘੱਟ ਗਈ, ਕਿਉਂਕਿ ਨਰਮਾ ਚੁਗ ਹੋ ਗਿਆ ਤੇ ਛਿੱਟੀਆਂ ਪੱਟਤੀਆਂ ਆ, ਹੁਣ ਸਭ ਘਰੇ ਛਿੱਟੀਆਂ ਢੋ ਰਹੇ ਆ। ਤੇ ਇੱਧਰ ਖੜ੍ਹੇ ਆ ਨਹਿਰ ਤੇ ਫੌਜੀ, ਪਾਣੀ ਭਰ ਰਹੇ ਆ ਟੈਂਕਰ। ਹਾਂ, ਤੇ ਇਹਨਾਂ ਨੂੰ ਪਾਣੀ ਮਿਲ ਗਿਆ ਹੋਣਾ ਆ, ਇਹਨਾਂ ਦੀ ਵਾਰੀ 'ਚ ਆ ਗਿਆ ਹੋਣਾ ਪਾਣੀ। ਬਾਕੀ ਕਿਸੇ ਦੇ ਇਹ ਹੋ ਜਾਂਦਾ ਨਾ, ਵਾਰੀ 'ਚ ਆ ਜਾਂਦਾ। ਲੈ, ਆਹ ਤਾਂ ਸਰ੍ਹੋਂ ਕਿੰਨੀ ਕਿੰਨੀ ਹੋ ਗਈ ਆ, ਕਣਕ ਵੀ ਕਿੰਨੀ ਕਿੰਨੀ ਉੱਗੀ ਆਈ ਆ। ਇੱਧਰ ਹਜੇ ਨਰਮਾ ਚੁਗਣ ਵਾਲਾ ਹੀ ਖੜ੍ਹਾ, ਵਿੱਚ ਦੁਬਾਰਾ ਖੜ੍ਹ ਗਿਆ ਨਾ, ਟਿੰਡੇ ਵਗੈਰਾ ਤੋੜਨ ਵਾਲੇ ਖੜ੍ਹੇ। ਲਓ ਜੀ, ਹਜੇ ਦੁਕਾਨ ਦੇ ਵਿੱਚ ਬਹੁਤ ਭੀੜ ਸੀ, ਉੱਥੋਂ ਇੱਕ ਹੀ ਸੂਟ ਲਿਆ ਕਿਉਂਕਿ ਟਾਈਮ ਜ਼ਿਆਦਾ ਲੱਗ ਰਿਹਾ ਸੀਗੇ। ਤੇ ਇੱਧਰੋਂ ਆਪਾਂ ਲੈਂਦੇ ਕੁਛ ਖਾਣ ਪੀਣ ਵਾਲਾ ਸਮਾਨ, ਆਲੂ ਭੁਜੀਆ ਵਗੈਰਾ ਸ਼ਾਪ ਤੋਂ। ਇਹ ਮੈਡੀਕਲ ਤੇ ਮੈਂ ਇੱਕ ਦਵਾਈ ਮੰਗਵਾਈ ਸੀਗੀ ਤੇ ਉਸ ਦਵਾਈ ਦੀ ਵੇਟ ਕਰ ਰਹੀ ਸੀ ਤੇ ਮੈਂ ਦੇਖ ਰਹੀ ਸੀਗੀ ਇੱਥੇ ਇਹ ਬੁੜੀਆਂ 15 ਮਿੰਟ ਹੋ ਗਏ ਡਿਸਕਸ ਹੀ ਕਰ ਰਹੀਆਂ ਕੀ ਲੈਣਾ ਕੀ ਨਹੀਂ।
ਰੱਬ ਦਾ ਨਾਂ ਚੰਗਾ ਲਊਗਾ।
ਤੇ ਕੱਪੜਿਆਂ ਵਾਲੀ ਦੁਕਾਨ ਤੇ ਅੰਕਲ ਜੀ ਬੜੀਆਂ ਸੋਹਣੀਆਂ ਗੱਲਾਂ ਬਾਤਾਂ ਸੁਣਾ ਰਹੇ ਸੀ ਹਾਸੇ ਮਜ਼ਾਕ ਦੀਆਂ।
ਸਾਡੇ ਮੁਨਸ਼ੇ ਕੇ ਆ ਗਏ ਚੱਪਲਾਂ ਲੈਣ, ਚੱਪਲਾਂ ਲੈ ਲਈਆਂ 350 ਦੀਆਂ ਬਾਬੇ ਦੀਆਂ।
ਤੇ 100 ਦੀਆਂ ਲੈ ਲੈਂਦੇ ਆ।
ਤੇ ਉਹ ਲੜ ਪਿਆ ਉਹਦੇ ਤਾਏ ਦਾ ਮੁੰਡਾ, ਚਾਚੇ ਦਾ, ਮੁਨਸ਼ੇ ਦਾ। ਆਂਹਦਾ, "ਕੰਜਰੋ, ਦੇਣੀਆਂ ਬਾਬੇ ਨੂੰ ਤੇ ਤੁਸੀਂ ਇੰਨੇ ਪੈਸੇ ਲਾਤੇ ਆ।"
ਬਾਬੇ ਦੇ ਸਸਤਾ ਆ ਜਾਂਦਾ। ਨਹੀਂ, ਨਹੀਂ, ਤੂੰ ਇਹਦਾ ਭਰੋਣੀਆਂ ਲਾਉਣੇ ਬਹੁਤ ਦੇ ਦੇ।
216।
ਆ ਭਰੋਣੀਆਂ ਵਾਲਾ ਦੇ।
216 ਦੇ ਦੇ ਯਾਰ, ਇੰਨੇ ਪੈਸੇ ਲਾਈ।
ਕੋਈ ਨਹੀਂ, ਉਹ ਲੈ ਲਓ, ਭਰੋਣੀਆਂ ਵਾਲਾ।
ਭਰੋਣੀਆਂ ਵਾਲਾ ਦੇ ਦੇ ਬਾਬਾ, ਬੜੇ ਬਹੁਤ ਕੰਬਲ, ਭਾਰੇ ਕੰਬਲ।
ਮੈਂ ਸੂਟ ਲੈ ਲਏ ਸੀਗੇ ਤੇ ਅੰਕਲ ਜੀ ਹੁਣੀ ਬੜੀਆਂ ਵਧੀਆ ਗੱਲਾਂ ਸੁਣਾ ਰਹੇ ਸੀ, ਹਾਸਾ ਆ ਰਿਹਾ ਸੀ ਉਹਨਾਂ ਦੀਆਂ ਗੱਲਾਂ ਗੁੱਲਾਂ ਸੁਣ ਕੇ। ਫਿਰ ਆ ਗਈ ਸੀ ਮੈਂ ਦੂਜੀ ਸ਼ਾਪ ਤੇ, ਜਿੱਥੇ ਮੈਂ ਲੈਣੇ ਸੀ ਕਵਰ।
ਮੇਰਾ ਜੰਪਰ 2 ਮਿੰਟ।
ਸੀਣ ਵਾਸਤੇ ਆਪਾਂ ਪਹੁੰਚ ਗਏ ਆਂਟੀ ਕੇ ਘਰੇ। ਸਤਿ ਸ਼੍ਰੀ ਅਕਾਲ ਬੁਲਾਈ ਨਹੀਂ ਤੁਸੀਂ। ਅਸੀਂ ਵਾਪਸ ਚੱਲ ਪਏ। ਤੇ ਇਹ ਦੇਖੋ ਜੀ ਸਾਡੇ ਮੰਡੀ ਦਾ ਸ਼ਨੀ ਮੰਦਿਰ, ਤੁਸੀਂ ਵੀ ਕਰੋ ਦਰਸ਼ਨ ਜੀ। ਆਉਂਦੇ ਜਾਂਦੇ ਅਸੀਂ ਦਰਸ਼ਨ ਕਰ ਹੀ ਲੈਂਦੇ ਹੁੰਦੇ ਹਾਂ, ਇਸ ਰੋਡ 'ਤੇ ਆਉਂਦੇ ਹਾਂ। ਤੇ ਇੱਧਰ ਖੇਤ ਆ ਗਏ ਆ ਆਪਣੇ ਪਿੰਡ ਦੇ। ਤੇ ਇਹ ਦੇਖੋ ਜੀ, ਪਾਣੀ ਤੋਂ ਬਿਨਾਂ ਹਜੇ ਕਿੰਨੀ ਬਿਜਾਈ ਜਿਹੜੀ ਪਈ ਹੋਈ ਹੈ ਨਾ, ਹਜੇ ਬਹੁਤ ਜ਼ਿਆਦਾ ਖੇਤ ਜਿਹੜੇ ਖਾਲੀ ਪਏ ਹੋਏ, ਬਿਜਾਈ ਹੋ ਨਹੀਂ ਰਹੇ ਪਾਣੀ ਤੋਂ ਬਿਨਾਂ, ਤਾਂ ਹੀ ਧਰਨੇ ਲੱਗ ਰਹੇ ਆ। ਤੇ ਇਹ ਸਾਡੇ ਪਿੰਡ ਦਾ ਵਿਊ, ਸਾਡਾ ਪਿੰਡ ਇਸ ਤਰ੍ਹਾਂ ਲੱਗਦਾ ਹੈ ਜੀ। ਇੱਧਰ ਪਹੁੰਚ ਗਏ ਆਪਾਂ, ਪੱਕੀ ਰੋਡ ਵਧੀਆ ਬਣੀ ਹੋਈ ਆ। ਇਹ ਲਿਆਂਦਾ ਜੀ ਮਨਵੀਰ ਦਾ ਫੇਵਰਿਟ ਆਲੂ ਭੁਜੀਆ ਤੇ ਪਾਰਲੇ ਜੀ ਬਿਸਕਿਟ ਤੇ ਇਹ ਲਿਆਂਦੇ ਰਸ। ਲਓ ਜੀ, ਘਰੇ ਆ ਕੇ ਆਪਾਂ ਚਾਹ ਪਾਣੀ ਪੀ ਲਿਆ ਤੇ ਮੰਮੀ ਦੇ ਸੂਟ ਲਿਆਂਦੇ ਸੀਗੇ, ਉਹ ਮੈਂ ਸੀਣ ਵਾਸਤੇ ਦੇ ਆਈ ਹਾਂ ਤੇ ਉਹ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ ਕਿਹੜੇ ਕਿਹੜੇ ਲੈ ਕੇ ਆਈ ਹਾਂ। ਤੇ ਹੁਣ ਹੋਰ ਸਮਾਨ ਮੈਂ ਲੈ ਕੇ ਆਈ ਹਾਂ। ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਆਹ ਲੈ ਕੇ ਆਈ ਹਾਂ, ਇੱਕ ਵੀਰ ਜੀ ਨੇ ਦੱਸੀ ਸੀਗੀ, ਇਹ ਲਾਈਟ ਜਿਹੜੀ ਆ ਆਈ ਡ੍ਰੌਪਸ ਹੈ ਨਾ, ਕਹਿੰਦੇ ਵੀ ਇਹਦੇ ਨਾਲ ਤੁਹਾਨੂੰ ਚਸ਼ਮਾ ਤੁਹਾਡਾ ਹਟ ਜੂਗਾ। ਚਲੋ, ਬੜੀ ਮਿਹਨਤ ਤੋਂ ਬਾਅਦ ਮਿਲੀ, ਤਿੰਨ ਚਾਰ ਮੈਡੀਕਲਾਂ ਤੋਂ ਪੁੱਛਿਆ, ਫਿਰ ਜਾ ਕੇ ਇਹ ਮਿਲੀ। ਉਹ ਵੀ ਉਹਨਾਂ ਨੇ ਕਿਸੇ ਤੋਂ ਮੰਗਾ ਕੇ ਦਿੱਤੀ, ਮੈਨੂੰ ਵੇਟ ਕਰਨੀ ਪਈ ਉੱਥੇ। ਚਲੋ ਜੀ, ਹੁਣ ਮੈਂ ਇਹ ਯੂਜ਼ ਕਰਕੇ ਦੇਖੂੰਗੀ ਹੈ ਨਾ, ਵੀ ਵਧੀਆ ਇਹਦਾ ਅਸਰ ਹੋ ਗਿਆ ਤਾਂ। ਤੇ ਇਹ ਲਿਆਂਦੇ ਸੀਗੇ ਟੂਥਬਰਸ਼, ਮੇਰਾ ਔਰ ਰਾਜਵਿੰਦਰ ਦਾ ਹੈ ਨਾ। ਟੂਥਬਰਸ਼ ਪੁਰਾਣੇ ਹੋ ਗਏ ਸੀਗੇ, ਵੈਸੇ ਵੀ ਆਪਾਂ ਨੂੰ ਥੋੜ੍ਹੇ ਪੁਰਾਣੇ ਹੋਏ ਤੇ ਚੇਂਜ ਕਰ ਲੈਣੇ ਚਾਹੀਦੇ ਆ। ਤੇ ਇਸ ਤੋਂ ਇਲਾਵਾ ਆਪਾਂ ਫਰੂਟ ਵਗੈਰਾ ਲਿਆਂਦੇ, ਉਹ ਧੋ ਧੂ ਕੇ ਰੱਖ ਕੇ ਆਏ ਹਾਂ ਸਾਰੇ। ਤੇ ਇਹ ਮੈਂ ਲਿਆਈ ਸੀਗੀ ਰਜਾਈਆਂ ਦੇ ਕਵਰ, ਜਿਵੇਂ ਹੁਣ ਸਿਆਲ ਸ਼ੁਰੂ ਹੋ ਗਿਆ ਹੈ ਨਾ, ਤਾਂ ਰਜਾਈਆਂ ਕੱਢੀਆਂ ਸੀਗੀਆਂ ਤੇ ਉਹਨਾਂ ਦੇ ਕਵਰ ਚੜਾਉਣ ਵਾਲੇ ਸੀ। ਇੱਕ ਤਾਂ ਆਹ ਵਾਲਾ ਲਿਆਈ ਸੀਗੀ, ਆਹ ਵਾਲਾ। ਪਹਿਲਾਂ ਤਾਂ ਮੈਨੂੰ ਐਂ ਸੀਗਾ ਵੀ ਸਟਿਚ ਕੀਤੇ ਮਿਲਣੇ ਨਹੀਂ ਗੇ, ਫਿਰ ਮੈਂ ਕਿਹਾ ਚਲੋ ਕੱਪੜਾ ਲੈ ਲੈਂਦੀ, ਘਰੇ ਮੈਂ ਤਿੰਨ ਸੀਣਾਂ ਹੀ ਮਾਰਨੀਆਂ, ਚਲ ਸਟਿਚ ਕਰ ਲੂੰਗੀ। ਪਰ ਫਿਰ ਦੂਸਰੀ ਸ਼ਾਪ 'ਤੇ ਗਏ ਤੇ ਮਿਲ ਗਏ, ਕਿਉਂਕਿ ਨਾ ਵੈਸੇ ਤਾਂ ਸਟਿਚ ਕੀਤੇ ਮਿਲ ਰਹੇ ਆ, ਪਰ ਉਹ ਜਿਵੇਂ ਕਿ ਪਹਿਲਾਂ ਵਾਲੀਆਂ ਰਜਾਈਆਂ ਹੁੰਦੀਆਂ ਸੀ ਖੁੱਲ੍ਹੀਆਂ ਡੁੱਲੀਆਂ ਹੈ ਨਾ, ਉਹਦੇ ਨਾਪ ਦੇ ਨਹੀਂ ਮਿਲ ਰਹੇ ਸੀਗੇ। ਫਿਰ ਮੈਂ ਇੱਕ ਹੋਰ ਦੁਕਾਨ 'ਤੇ ਗਈ, ਜੋ ਕਾਫੀ ਪੁਰਾਣੀ ਦੁਕਾਨ ਹੈ ਨਾ, ਤੇ ਮੈਂ ਕਿਹਾ ਚਲੋ ਇਹਨਾਂ ਦੇ ਪੁੱਛਦੀ ਹਾਂ, ਤਾਂ ਫਿਰ ਮਿਲ ਗਏ ਨੇ। ਤਲੀਆਂ ਲੱਗੀਆਂ ਹੋਈਆਂ ਇੱਦਾਂ ਵਧੀਆ, ਕਲਰ ਵੀ ਸੋਹਣੇ ਆ ਤੇ ਕੱਪੜਾ ਵੀ ਬਹੁਤ ਵਧੀਆ ਸੌਫਟ ਜਿਹਾ ਕੱਪੜਾ ਆ। ਤੇ ਹੁਣ ਮੈਂ ਇਹਨੂੰ ਚੜ੍ਹਾ ਦੂੰਗੀ ਜੇ ਟਾਈਮ ਮਿਲਿਆ ਤਾਂ। ਤੇ ਇੱਧਰ ਇੱਕ ਆਹ ਵਾਲਾ ਲਿਆਂਦਾ, ਦੋ ਅਲੱਗ ਅਲੱਗ ਲਿਆਂਦੇ, ਕਿਉਂਕਿ ਇੱਕ ਥੋੜ੍ਹੀ ਪੁਰਾਣੀ ਆ ਤੇ ਇੱਕ ਨਵੀਂ ਆ। ਫਿਰ ਮੈਂ ਕਿਹਾ ਥੋੜ੍ਹਾ ਧਿਆਨ ਰਹਿ ਜਾਣਗੇ। ਉਹ ਤਾਂ ਕਹਿ ਰਹੇ ਸੀ ਵੀ ਜੋੜਾ ਲੈ ਲਓ ਤੁਸੀਂ, ਫਿਰ ਮੈਂ ਕਹਿੰਦਾ ਥੋੜ੍ਹਾ ਪਤਾ ਲੱਗਦਾ ਰਹੂਗਾ ਨਾ ਵੀ ਆਹ ਨਵੀਂ ਆ ਤੇ ਇੱਕ ਪੁਰਾਣੀ ਆ, ਕਿਉਂਕਿ ਇੱਕ ਤਾਂ ਆਪਾਂ ਜਿਵੇਂ ਆਏ ਗਏ ਵਾਸਤੇ ਰੱਖਦੇ ਆ ਨਾ, ਉਹਦੇ ਚੜਾਉਣ ਵਾਲਾ ਆ। ਤੇ ਇਹ ਵੀ ਇਹਦਾ ਪ੍ਰਿੰਟ ਵੀ ਸੋਹਣਾ ਆ, ਇਸ ਤਰ੍ਹਾਂ ਦਾ ਪ੍ਰਿੰਟ ਆ ਵਧੀਆ। ਮੈਂ ਥੋੜ੍ਹੇ ਡਾਰਕ ਕਲਰ ਦੇ ਲੈ ਲਏ ਆ।
ਤੇ ਇਹ ਸੀਗੇ ਜੀ, ਬਸ ਇਹ ਵਾਲਾ ਸਮਾਨ ਲਿਆਂਦਾ ਸੀਗਾ ਆਪਾਂ। ਚਲੋ ਜੀ, ਹੁਣ ਕਰਦੇ ਹਾਂ ਥੋੜ੍ਹਾ ਟਾਈਮ ਰੈਸਟ। ਚਾਹ ਆਪਾਂ ਪੀ ਲਈ ਆ। ਵੈਸੇ ਮੈਂ ਚਾਹ ਉੱਥੇ ਆਂਟੀ ਕੋਲੋਂ ਪੀ ਕੇ ਆਈ ਹਾਂ, ਜਿਨ੍ਹਾਂ ਕੋਲੋਂ ਕੱਪੜੇ ਸੀਨੇ ਦੇ ਕੇ ਆਈ ਹਾਂ। ਮੈਂ ਕਿਹਾ ਆਂਟੀ ਇੱਕ ਕੱਪ ਚਾਹ ਦਾ ਫੜਾ ਦਿਓ ਵੀ, ਕਿਉਂਕਿ ਟਾਈਮ ਹੋ ਗਿਆ ਚਾਹ ਦਾ, ਫਿਰ ਜੀ ਕਰ ਰਿਹਾ ਸੀਗਾ। ਤੇ ਘਰੇ ਆ ਕੇ ਆਪਾਂ ਥੋੜ੍ਹੀ ਜਿਹੀ ਚਾਹ ਪੀਤੀ, ਨਾਲ ਬ੍ਰੈਡ ਖਾਧੇ ਤੇ ਹੁਣ ਆਪਾਂ ਬਸ ਰੈਸਟ ਕਰਦੇ ਹਾਂ।
कर रहा हूँ।
हम कोई शौक से और भूख से मांग रहे।
नहीं, नहीं, मेहनत के पूरी पूरी दुनिया मेहनत कर रही है।
मेरी बात सुन तू, हम कोई
एक भारत ही ऐसा देश है जहाँ मांगने 70% लोग मांग रहे हैं।
मैं कोई नहीं,
एक भारत ही ऐसा देश है।
भूख को नहीं मांगा।
नहीं, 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 शौक से ही मांग रहे हैं सब।
हमारी सब कुछ भाई है, बहन है, खेत है, घर है, मकान है, सब कुछ ही हमारे।
तो फिर मेहनत करनी चाहिए ना, मांगना नहीं चाहिए। नहीं, नहीं। सब कुछ है तो फिर ऐसे काम नहीं करना चाहिए, मेहनत करनी चाहिए। दुनिया में हर कोई जो जो मेहनत कर रहा है वो आगे बढ़ रहा है।
ले माई ला दे, चले जाओ।
जो मांग रहा है
ये आपके साथ ही है?
हाँ।
ये भी साथ ही है इसके। देवते बहुत ज्यादा बना दिए हैं, जो जिसको पसंद है वही देवते की फोटो लगा के चलते और काम करो।
तंदुरुस्त हो, बढ़िया हो, मेहनत करो।
पहले सांप गोईरा कितना?
क्या?
पहले सांप गोईरा कितना?
क्या सांप गोईरा?
सांप गोईरा।
वो क्या होता है?
वे नाथ पकड़ते हैं।
सांप की बात कर रहे हैं।
क्यों पकड़ते हैं उसको? वो जानवर है, उसको पकड़
मेरी गल सुन। हाँ। पहले कितना? वो पकड़ पकड़ के कम कर दिए।
हाँ, तो वो गलत किया ना, सही थोड़ी किया। गलत, वो गलत
तो वो कमाई के लिए पकड़ते हैं।
कमाई के लिए है, बहाना था, लोगों को दिखाते थे सांप, तो लोग उनको पैसा देते थे।
कमाई के लिए है ना, गलत है ना।
हाँ, लगाई हुई है, वो चोरी छिपे कोई ले जा रहे हैं।
घणी ले जाओ।
यार, चोरी छिपे ले जा रहे हैं, सामने नहीं करेंगे सरकार।
ਲਓ ਜੀ, ਅੱਜ ਸਾਡੇ ਪਿੰਡ ਵਿੱਚ ਆਏ ਹੋਏ ਆ ਪੰਜ ਜਾਣੇ ਮੰਗਤੇ, ਹਨਾ। ਮੰਗਣ ਤੇ ਜ਼ੋਰ ਦਿੱਤਾ ਹੋਇਆ ਤੇ ਜਦੋਂ ਗੱਲਾਂ ਬਾਤਾਂ ਕਰਕੇ ਅਸੀਂ ਥੋੜ੍ਹਾ ਕੁਛ ਪਾਉਣ ਲੱਗੇ ਆ, ਪਹਿਲਾਂ ਤਾਂ ਕਹਿੰਦੇ ਸ਼ਰਧਾ ਅਨੁਸਾਰ ਪਾਓ, ਤੇ ਜਦੋਂ ਦੇਣ ਲੱਗੇ ਤੇ ਫਿਰ ਕਹਿੰਦੇ ਲੈ 5 ਘੰਟੇ ਲਾ ਤੇ, ਤੇ ਹੁਣ ਤੁਸੀਂ ਆਹ ਦੇ ਰਹੇ ਹੋ, ਮੈਂ ਨਹੀਂ ਲੈ ਕੇ ਜਾਣਾ। ਆਹ ਹਾਲ ਹੈ ਅੱਜ ਕੱਲ੍ਹ ਮੰਗਤਿਆਂ ਦੀ, ਆਕੜ ਦੇਖ ਲਓ ਕਿੰਨੀ ਆ ਜੀ, ਬਹੁਤ ਆਕੜ ਆ ਜੀ ਬੱਚੇ। ਤੇ ਮੈਂ ਕਿਹਾ ਤੁਸੀਂ ਜਿਹੜੇ 10 ਮਿੰਟ ਸਾਡੇ ਖਰਾਬ ਕੀਤੇ ਆ ਨਾ, ਵੀ ਅਸੀਂ ਵੀ ਕੰਮ ਕਾਜ ਕਰ ਰਹੇ ਸੀ, ਮੇਰਾ ਇੰਨਾ ਕੰਮ ਪਿਆ ਸੀਗਾ, ਮੈਂ ਕਿਹਾ ਤੇ ਮੈਂ ਵੀ ਕਰ ਹੀ ਲੈਣਾ ਸੀਗਾ। ਜੀ ਟਾਈਮ ਹੋ ਗਿਆ ਸ਼ਾਮ ਦੇ 3:30 ਵਜੇ ਦਾ ਤੇ ਮੈਂ ਰਸੋਈ ਦੇ ਕੰਮਕਾਜ ਕਰ ਲਏ ਸੀਗੇ। ਦੁਪਹਿਰ ਦਾ ਚਾਹ ਪਾਣੀ ਪੀਣ ਤੋਂ ਬਾਅਦ ਸਬਜ਼ੀ ਵਗੈਰਾ ਜਿਹੜੀ ਉਹ ਵੀ ਬਣਾਤੀ ਸੀ। ਅੱਜ ਬਣਾ ਲਈ ਸੀ ਆਪਾਂ ਆਲੂ ਗੋਭੀ ਦੀ, ਦੋ ਤਿੰਨ ਟੰਗ ਤਾਂ ਸਾਗ ਖਾ ਲਿਆ ਤੇ ਸਾਗ ਹਜੇ ਵੀ ਪਿਆ ਸੀ। ਮੈਂ ਕਿਹਾ ਸਵੇਰੇ ਫੇਰ ਸਾਗ ਨੂੰ ਤੜਕਾ ਲਾ ਕੇ ਉਹੀ ਖਵਾਉਂਗੀ ਤੁਹਾਨੂੰ। ਤੇ ਹੁਣ ਮੈਂ ਕਿਹਾ ਚਲੋ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਹੈਗਾ, ਉਸ ਤੋਂ ਬਾਅਦ ਟਿਊਸ਼ਨ ਵਾਲੇ ਬੱਚੇ ਆ ਜਾਣੇ ਸੀਗੇ। ਤੇ ਜਿਹੜੇ ਰਜਾਈਆਂ ਦੇ ਕਵਰ ਆਪਾਂ ਲਿਆਂਦੇ ਸੀਗੇ, ਮੈਂ ਕਿਹਾ ਇਹਨਾਂ ਨੂੰ ਚੜ੍ਹਾ ਕੇ ਦੇਖ ਲਾਂ। ਚੜ੍ਹਾ ਕੇ ਕੀ ਵੀ ਚੜ੍ਹਾ ਕੇ ਇਹਨਾਂ ਰਜਾਈਆਂ ਨੂੰ ਸਾਂਭਣਾ ਹੀ ਆ, ਕਿਉਂਕਿ ਹਜੇ ਰਜਾਈਆਂ ਤਾਂ ਲਈਆਂ ਨਹੀਂ ਜਾਂਦੀਆਂ, ਘੱਟ ਠੰਡ ਹੈ, ਕੰਬਲ ਲੈ ਲਈਦੇ ਆ। ਤੇ ਚਲ ਇੰਨਾ ਵੀ ਫਿਰ ਫਿਕਰ ਜਿਹਾ ਮੁੱਕ ਜਾਂਦਾ ਵੀ ਜੇ ਕਵਰ ਚੜ੍ਹੇ ਹੋਣ ਤਾਂ ਫਿਰ ਰਜਾਈਆਂ ਮੈਲੀਆਂ ਨਹੀਂ ਹੁੰਦੀਆਂ ਗੀਆਂ।
ਤੇ ਜਦੋਂ ਮੈਂ ਰਿਕਾਰਡਿੰਗ ਕਰ ਰਹੀ ਹਾਂ ਤੇ ਵਿੱਚ ਤੁਹਾਨੂੰ ਆਵਾਜ਼ਾਂ ਵੀ ਸੁਣਨਗੀਆਂ, ਕਿਉਂਕਿ ਅੱਜ ਸਾਡਾ Wi_fi ਜਿਹੜਾ ਖਰਾਬ ਹੋਇਆ ਪਿਆ ਸਾਰੇ ਦਿਨ ਦਾ, ਤੇ ਇਸ ਕਰਕੇ ਮੇਰਾ ਜਿਹੜਾ ਅੱਜ ਮੈਂ ਵਲੌਗ ਪਾਇਆ ਸੀ ਉਹ ਵੀ ਲੇਟ ਆਇਆ ਸੀ, ਤਾਂ ਹੀ ਮੈਂ ਪੋਸਟ ਪਾਤੀ ਸੀਗੀ। ਤੇ ਹੁਣ ਵਿਚਾਰੇ ਭਾਜੀ ਜਿਹੜੇ ਸੀਗੇ Wi_fi ਠੀਕ ਕਰਨ ਵਾਸਤੇ ਮੰਡੀਓਂ ਆਏ ਸੀਗੇ, ਹਨੇਰਾ ਕਾਫੀ ਹੋ ਗਿਆ ਸੀਗਾ ਤੇ ਮੈਂ ਇਸ ਟਾਈਮ ਹੀ ਰਿਕਾਰਡ ਕਰ ਰਹੀ ਸੀਗੀ। ਤੇ ਵਿੱਚ ਦੀ ਚਾਹ ਦਾ ਵੀ ਔਡਰ ਆ ਗਿਆ ਸੀਗਾ, ਚਲੋ ਮੈਂ ਚਾਹ ਵੀ ਬਣਾ ਕੇ ਆਉਣੀ ਆ। ਮੈਂ ਕਿਹਾ ਚਲੋ ਵੀ ਇਹ ਪੂਰਾ ਜਿਹੜਾ ਵਲੌਗ ਆਪਾਂ ਐਡਿਟ ਕਰ ਹੀ ਦਈਏ, ਤੇ ਫਿਰ ਉਸ ਤੋਂ ਬਾਅਦ ਟਾਈਮ ਨਹੀਂ ਮਿਲਦਾ ਹੈਗਾ ਨਾ। ਤੇ ਹਾਂ, ਮੈਂ ਰਜਾਈਆਂ ਦੀ ਗੱਲ ਕਰ ਰਹੀ ਸੀਗੀ। ਮੈਂ ਕਿਹਾ ਚਲੋ ਇਹਨਾਂ ਦੇ ਕਵਰ ਵੈਸੇ ਤਾਂ ਮੈਂ ਨਾਪ ਕੇ ਲੈ ਕੇ ਗਈ ਸੀਗੀ ਵੀ ਜੇ ਇਹਨਾਂ ਦੇ ਸਟਿਚ ਕਿਤੇ ਨਾ ਮਿਲੇ ਤਾਂ ਫਿਰ ਮੈਂ ਅਨਸਟਿਚ ਕੱਪੜਾ ਲਿਆਉਂਗੀ, ਘਰੇ ਲਿਆ ਕੇ ਸੀ ਲੂੰਗੀ। ਤੇ ਪਰ ਵਧੀਆ ਆ ਗਏ ਸੀਗੇ ਇਹਨਾਂ 'ਤੇ ਕਵਰ, ਪਰ ਮੂਹਰੇ ਜਿਹੜੀਆਂ ਤਣੀਆਂ ਜਿਹੀਆਂ ਲੱਗੀਆਂ ਹੋਈਆਂ ਸੀ ਉਹਨਾਂ ਦਾ ਕੋਈ ਫਾਇਦਾ ਨਹੀਂ ਸੀਗਾ। ਤੇ ਇਸ ਕਰਕੇ ਮੈਂ ਕਿਹਾ ਮੂਹਰੋਂ ਤਾਂ ਫਿਰ ਮੈਂ ਸੀ ਦਿੰਦੀ ਹਾਂ, ਜਿਹੜਾ ਮੂੰਹ ਜਿਹੜਾ ਨਾ ਫਿਰ ਵਧੀਆ ਆ। ਨਹੀਂ ਤਾਂ ਕੀ ਹੁੰਦਾ ਹੈ ਨਾ, ਕਈ ਵਾਰ ਖੁੱਲ੍ਹੇ ਜਿਹੇ ਲੈ ਜਾਂਦੇ ਆ, ਵੈਸੇ ਵੀ ਵਧੀਆ ਨਹੀਂ ਲੱਗਦਾ, ਆਪਾਂ ਨੂੰ ਆਦਤ ਪਈ ਹੁੰਦੀ ਵੀ ਚਾਰੇ ਪਾਸੇ ਸੀਨ ਦੀ। ਫਿਰ ਮੈਂ ਕਿਹਾ ਜੇ ਮੈਨੂੰ ਲੱਗੂਗਾ ਵੀ ਥੋੜ੍ਹਾ, ਵੈਸੇ ਤਾਂ ਇਹ ਕੋਟਨ ਦੇ ਆ ਨਾ, ਖਿਸਕਦੇ ਨਹੀਂ ਗੇ, ਤੇ ਜੇ ਜ਼ਰੂਰਤ ਹੋਈ ਤਾਂ ਮੈਂ ਕਿਹਾ ਖੂੰਜਿਆਂ 'ਤੇ ਵੀ ਲਾ ਦੂੰਗੀ ਟੰਗ ਕੇ। ਤੇ ਚਲੋ ਜੀ, ਇਸ ਰਜਾਈ 'ਤੇ ਮੈਂ ਚੜ੍ਹਾ ਰਹੀ ਸੀਗੀ ਤੇ ਦੂਸਰੀ ਰਜਾਈ 'ਤੇ ਜਿਹੜਾ ਉਹ ਮੈਂ ਚੜ੍ਹਾ ਕੇ ਰੱਖ ਲਿਆ ਸੀਗਾ। ਮੈਂ ਕਿਹਾ ਫਿਰ ਉਸ ਨੂੰ ਵੀ ਉਹਦਾ ਵੀ ਮੂੰਹ ਸੀ ਕੇ ਤੇ ਇਹਨਾਂ ਨੂੰ ਦੀਵਾਨ ਦੇ ਵਿੱਚ ਹੀ ਰੱਖ ਦੂੰਗੀ, ਜਦੋਂ ਜ਼ਿਆਦਾ ਠੰਡ ਹੋਊਗੀ, ਲੋੜ ਹੋਊਗੀ, ਉਦੋਂ ਹੀ ਕੱਢਾਂਗੇ, ਕਿਉਂਕਿ ਦਸੰਬਰ ਜਨਵਰੀ ਜੇ ਤੇ ਜ਼ਿਆਦਾ ਠੰਡ ਹੋ ਜਾਂਦੀ ਹੈ ਨਾ, ਉਦੋਂ ਜ਼ਿਆਦਾ ਥੋੜ੍ਹਾ ਭਾਰੀ ਰਜਾਈਆਂ ਦੀ ਜ਼ਰੂਰਤ ਹੁੰਦੀ ਹੈ। ਉਹ ਤਾਂ ਕੰਬਲ ਹੀ ਲੈ ਲਈਦੇ ਆ। Wi_fi ਦਾ ਨਸ਼ਾ ਵੀ ਚਾਹ ਵਰਗਾ ਨਸ਼ਾ ਹੁੰਦਾ, ਜਿੱਦਾਂ ਆਪਾਂ ਨੂੰ ਚਾਹ ਦਾ ਹੁੰਦਾ ਨਾ ਵੀ ਜਦੋਂ ਚਾਹ ਨਾ ਪੀਓ ਉਸ ਟਾਈਮ 'ਤੇ ਤੋੜ ਲੱਗ ਜਾਂਦੀ ਆ, ਉਹੀ ਗੱਲ Wi_fi ਦੀ। ਅੱਜ ਸਾਡੇ ਸਾਰਾ ਦਿਨ ਦਾ Wi_fi ਖਰਾਬ ਸੀਗਾ ਤੇ ਬਸ ਸਾਰੇ ਇੱਧਰ ਉੱਧਰ ਗੇੜੇ ਕੱਢੀ ਜਾਂਦੇ ਸੀਗੇ, ਜਾਂਦੀ ਨੇ ਨੀਂਦ ਲੈ ਲਈ ਸੀਗੀ ਵੀ ਅੱਜ Wi_fi ਨਹੀਂ ਚੱਲ ਰਿਹਾ। ਤੇ ਮੈਂ ਕਿਹਾ ਇਹ ਤਾਂ ਬਿਲਕੁਲ ਆਪਾਂ ਨੂੰ ਨਸ਼ਾ ਹੋ ਗਿਆ ਇੱਕ ਤਰ੍ਹਾਂ ਦਾ, ਹੈ ਨਾ, ਆਦਤ ਪੈ ਜਾਂਦੀ ਹੈ। ਚਲੋ ਮੇਰੇ ਤਾਂ ਫਿਰ ਵੀ ਨੈੱਟ ਰਿਚਾਰਜ ਕਰਾਇਆ ਹੋਇਆ ਸੀਗਾ ਤਾਂ ਮੈਨੂੰ ਇੰਨੀ ਪ੍ਰੋਬਲਮ ਨਹੀਂ ਹੋਈ, ਪਰ ਫਿਰ ਵੀ ਵਲੋਗ ਵਗੈਰਾ ਜਿਹੜਾ ਆਪਣੇ ਰੇਂਜ ਨਹੀਂ ਆਉਂਦੀ ਹੈ ਨਾ ਇੰਨੀ, ਫਿਰ ਉਸ ਦੇ ਕਰਕੇ ਲੇਟ ਹੋ ਗਿਆ ਸੀਗਾ ਆਪਣਾ ਅੱਜ ਸੁਬਹ ਵਾਲਾ ਜਿਹੜਾ ਵਲੋਗ ਸੀਗਾ ਜੀ। ਤੇ ਹੁਣ ਬਸ ਆਹ ਟਾਈਮ ਇੱਥੇ ਹੋ ਗਿਆ ਸੀ 7:30। ਹੁਣ ਵਿਚਾਰੇ ਆਏ ਹੋਏ ਸੀਗੇ ਆਪਦੀ ਸ਼ੋਪ ਤੋਂ, ਸਿੱਧੇ ਆਪਣੇ ਘਰੇ ਆਏ ਤੇ Wi_fi ਠੀਕ ਕਰ ਰਹੇ ਸੀਗੇ। ਅੱਧਾ ਘੰਟਾ ਮੱਥਾ ਮਾਰਨ ਤੋਂ ਬਾਅਦ ਉਹਨਾਂ ਨੇ ਠੀਕ ਕੀਤਾ। ਤੇ ਵਿੱਚ ਦੀ ਮੈਂ ਉਹਨਾਂ ਵਾਸਤੇ ਚਾਹ ਬਣਾ ਕੇ ਵੀ ਆਈ ਹੈ ਨਾ, ਇੱਕ ਛੋਟਾ ਜਿਹਾ ਬੱਚਾ ਵੀ ਉਹਨਾਂ ਦਾ ਨਾਲ ਆਇਆ ਹੋਇਆ ਸੀਗਾ, ਉਹਨਾਂ ਗੱਲਾਂ ਬਾਤਾਂ ਕੀਤੀਆਂ ਜੀ। ਤੇ ਚਲੋ ਜੀ, ਅੱਜ ਦੇ ਵਲੋਗ ਦਾ ਆਪਾਂ ਐਂਡ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।